ਹੈਲੋ ਫਰੈਂਡਸ, ਗੁੱਡ ਆਫਟਰਨੂਨ ਹੈ ਜੀ। 1:30 ਵੱਜ ਗਿਆ ਔਰ ਅੱਜ ਮੇਰੀ ਵੀਡੀਓ ਸਟਾਰਟ ਹੈ 1:30 ਵਜੇ ਤੇ। ਔਰ ਫਿਲਹਾਲ ਮੈਂ ਲੱਗੀ ਤੀ ਰੋਟੀ ਬਣਾਉਣ, ਕਿਉਂਕਿ ਕੰਮ ਮੇਰਾ ਸਾਰਾ ਮੋਸਟਲੀ ਫਿਨਿਸ਼ ਹੈ। ਸੋਚਿਆ ਕਿ ਵੀਡੀਓ ਅੱਜ ਲੇਟ ਸਟਾਰਟ ਕਰਾਂਗੀ ਮੈਂ। ਔਰ ਮੇਰੇ ਬੱਚੇ ਗਏ ਹੋਏ हैं ਜੀ ਸਕੂਲ, ਆਣੇ ਵਾਲੇ हैं, ਇਸ ਕਰਕੇ ਪਹਿਲਾਂ ਪਹਿਲਾਂ ਮੈਂ ਚਾਹ ਬਣਾ ਦਾਂ। ਲਿਓ, ਇੱਧਰ ਆ ਜਾ, ਬਦਤਮੀਜ਼ ਜਿਹਾ ਚਾਰੇ ਪਾਸੇ ਘੁੰਮੀ ਜਾਏਗਾ। ਉਰੀ ਬਹਿ ਜਾ ਇੱਕ ਪਾਸੇ। ਔਰ ਮੈਂ ਹੁਣ ਬਣਾਉਂਗੀ ਪਹਿਲਾਂ ਚਾਹ, ਕਿਉਂਕਿ ਚਾਹ ਪੀਂਦੇ ਆ ਬੱਚੇ ਆ ਕੇ। ਔਰ ਨਾਲ ਦੀ ਨਾਲ ਮੈਂ ਰੋਟੀ ਵੀ ਬਣਾਉਣੀ ਹੈ। ਲਿਓ, ਉਰੀ ਆ ਜਾ। ਲੋ ਜੀ, ਰੋਟੀ ਬਣਾਈਏ, ਨਾਲ ਦੀ ਨਾਲ ਬਣਾਈਏ ਚਾਹ, ਕਿਉਂਕਿ ਬੱਚੇ ਰੋਟੀ ਵੀ ਖਾਓਗੇ। ਦੇਖ ਲੈ ਲਿਓ ਨੂੰ। ਬਾਹਰ ਚੱਲ, ਬਾਹਰ ਚੱਲ, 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 ਦੌੜ ਜਾ, ਚੱਪਲ ਲੱਗਣੀ ਆ ਨਹੀਂ ਆ ਵਾਲੀ, ਦੌੜ ਜਾ ਬਾਹਰ। ਢੀਠ ਜਾ, ਸੁਣਦਾ ਨਹੀਂ। ਲੋ ਜੀ, ਰੋਟੀ ਬਣਾਈਏ। ਇਹ ਲਈਆਂ ਤੀਆਂ ਮਿਰਚਾਂ ਤਾਜ਼ੀਆਂ, ਧੋ ਕੇ ਰੱਖੀਆਂ ਮੈਂ। ਔਰ ਅੱਜ ਮੈਂ ਬਣਾਉਂਗੀ ਅਰਬੀ ਕੀ ਸਬਜ਼ੀ, ਕਿਉਂਕਿ ਅਰਬੀਆਂ ਲਈਆਂ ਅੱਜ ਮੈਂ। ਔਰ ਫਿਲਹਾਲ ਅਰਬੀ ਕੀ ਸਬਜ਼ੀ ਬਣਾਣੀ ਹੈ ਅੱਜ। ਟਿਕ ਜਾ, ਆ ਗਿਆ ਤੂੰ ਉਰੇ, ਚੱਲ ਦੌੜ ਜਾ, ਪਰਾਂ ਹੋ ਜਾ। ਲੋ ਜੀ, ਬਣਾਈਏ ਚਾਹ ਪਹਿਲਾਂ। ਟਿਕ ਜਾ, ਟਿਕ ਜਾ, ਪੈਰਾਂ ਕੇ ਵਿੱਚ ਫਸੀ ਜਾਏਗਾ। ਚੱਲ, ਚੱਲ ਬਾਹਰ, ਆ ਜਾ, ਚੱਲ ਬਾਹਰ। ਬਦਤਮੀਜ਼ ਸਾ। ਟਿਕਦਾ ਨਹੀਂ ਹੈ, ਪੁੱਠੇ ਕੰਮ ਲੱਗਿਆ ਵਾ ਕਰਨ। ਇੱਕ ਨਾ ਲਿਓ ਨੇ ਬਹੁਤ ਤੰਗ ਕਰਿਆ ਪਿਆ। ਹਟਦਾ ਹੀ ਨਹੀਂ ਹੈ ਤੂੰ ਪੁੱਠੇ ਕੰਮ ਕਰਨੇ ਤੋਂ। ਲੋ ਜੀ, ਚੀਨੀ ਪੱਤੀ ਪਾ ਦਈਏ। ਆ ਗਿਆ ਹੈਂ? ਤੂੰ ਨਾ ਟਿਕੀ, ਰੁਕ ਜਾ। ਲੋ ਜੀ, ਬਣਾ ਦਈਏ ਆਪਾਂ ਰੋਟੀਆਂ, ਕਿਉਂਕਿ ਬੱਚੇ ਵੀ ਆਣੇ ਵਾਲੇ ਹੈ। ਬਸ ਰਹਿ ਗਿਆ ਉਹਨਾਂ ਕਾ ਅੱਧਾ ਘੰਟਾ, ਅੱਧਾ ਘੰਟਾ ਰਹਿ ਗਿਆ ਨਿਆਣਿਆਂ ਕਾ ਆਣੇ ਮਾ, ਤੇ ਉਸ ਤੋਂ ਪਹਿਲਾਂ ਆਪਾਂ ਰੋਟੀ ਬਣਾ ਦਈਏ।
ਰੋਟੀ ਆਪਾਂ ਨੇ ਬਣਾਤੀ ਔਰ ਬਣਾ ਕੇ ਢੱਕ ਕੇ ਰੱਖਿਆ ਈ। ਔਰ ਹੁਣ ਟਾਈਮ ਹੋ ਗਿਆ ਮੇਰੇ ਨਿਆਣਿਆਂ ਕਾ ਆਣੇ ਕਾ, ਯਾਨੀ ਮੇਰੇ ਬੱਚੇ ਆਣੇ ਵਾਲੇ ਹੈ ਸਕੂਲ ਤੇ, ਔਰ ਮੇਰੇ ਹਸਬੈਂਡ ਵੀ ਆਣੇ ਵਾਲੇ ਹੈ, ਸ਼ਾਇਦ ਨਾਲ ਹੀ ਲਿਆਣ ਹਨਾ ਬੱਚਿਆਂ ਨੂੰ। ਹਟ ਜਾ ਤੂੰ। ਇੱਕ ਨਾ ਮੈਨੂੰ ਲਿਓ ਨੇ ਬਹੁਤ ਤੰਗ ਕਰਿਆ ਵਾ, ਦੇਖੋ ਚੱਪਲਾਂ ਵੀ ਖਾ ਰਿਹਾ ਮੇਰੀਆਂ ਹੇਠਾਂ ਤੇ। ਆ ਦੇਖੋ, ਮੈਂ ਹੇਠਾਂ ਪੈਰ ਰੱਖਦੀ ਆ ਨਾ, ਪੈਰ ਵੀ ਚੱਟੀ ਜਾਏਗਾ ਮੇਰੇ। ਹਟ ਜਾ, ਥੱਪੜ ਲਾਉਂਗੀ ਮੈਂ, ਬਦਤਮੀਜ਼ ਸਾ। ਬਹੁਤ ਤੰਗ ਕਰਦਾ ਲਿਓ। ਤੁਸੀਂ ਵੀ ਦੱਸਿਓ ਕਮੈਂਟ ਕਰਕੇ, ਜਿਨ੍ਹਾਂ ਜਿਨ੍ਹਾਂ ਨੇ ਡੋਗੀ ਰੱਖੇ ਹੋਏ ਆ, ਵੀ ਤੁਹਾਡੇ ਡੋਗੀ ਵੀ ਤੰਗ ਕਰਦੇ ਆ। ਆ ਸਾਡਾ ਡੋਗੀ ਬਹੁਤ ਤੰਗ ਕਰਦਾ ਆ। ਇਹ ਜਦੋਂ ਮੈਂ ਦੇਖਿਆ ਨਹੀਂ, ਮੈਂ ਆਈ ਗੇਟ ਖੋਲ੍ਹਣ, ਜਦ ਦੇਖਿਆ ਬਾਹਰ ਨਿਕਲ ਗਿਆ ਆਪੇ। ਲੈ ਆ ਜਾ। ਲੋ ਜੀ, ਬੱਚੇ ਆ ਗਏ ਸਕੂਲ ਤੇ, ਲਿਓ ਵੀ ਬਾਹਰ ਨਿਕਲ ਗਿਆ। ਮੈਂ ਧਿਆਨ ਨਹੀਂ ਦਿਆ, ਬਾਹਰ ਨਿਕਲ ਗਿਆ ਫਟਾਫਟ। ਚਲ ਅੰਦਰ। ਬਾਹਰ ਨਿਕਲ ਗਿਆ ਆਪਣੇ ਆਪ।
ਪਾਪਾ ਆ ਰੇ।
ਚਲੋ, ਲੋ ਜੀ, ਬੱਚੇ ਆ ਗਏ ਆ। ਕੁੰਡਾ ਉਸ ਤੇ ਖੁੱਲ੍ਹਣਾ ਹੀ ਨਹੀਂ। ਖੋਲਦਾ, ਖੋਲਦਾ, ਖੋਲਦਾ। ਚਲੋ ਜਾਓ। ਮੈਂ ਵੀ ਆਉਂਗੀ। ਹਾਂ, ਲੋ ਜੀ, ਬੱਚੇ ਆ ਗਏ ਆ। ਲਿਓ ਨੂੰ ਵੀ ਤੇ ਕਿੰਨਾ ਚੋ ਚੜ੍ਹਿਆ ਨਿਆਣਿਆਂ ਨੂੰ ਦੇਖ ਕੇ।
ਮਾਮੇ ਨੂੰ ਕਰ ਦਵਾਂਗੇ।
ਕੱਲ੍ਹ ਨੂੰ।
ਛੁੱਟੀ ਮਾਰਾਂਗੇ।
ਨਾ, ਸ਼ਾਮ ਨੂੰ ਆਏਗਾ। ਬੁਲਾਈ ਰੂਪ, ਰੂਪ ਬੁਲਾਈ, ਹੇਠਾਂ ਬੈਠ, ਰੂਪ ਹੇਠਾਂ ਬੈਠ, ਰੂਪ ਨਜ਼ਾਰੇ ਆ ਰਹੇ ਤੇ ਹੇਠਾਂ ਬੈਠ, ਹੇਠਾਂ, ਹੇਠਾਂ ਬੈਠੀ। ਰੂਪ ਤੂੰ ਆ ਹੇਠਾਂ, ਰੂਪ ਹੇਠਾਂ। ਕਿੰਨਾ ਚੋ ਚੜ੍ਹ ਰਿਹਾ ਹੈ। ਸਬਜ਼ੀ ਹੈ, ਰੋਟੀ ਹੈ, ਅਚਾਰ ਹੈ। ਲਿਓ, ਲਿਓ ਤਾਂ ਤੰਗ ਹੈ। ਦੇਖੋ ਬੱਚਿਆਂ ਨੂੰ ਆਗਾ ਕਿੰਨਾ ਖੁਸ਼ ਹੋ ਗਿਆ ਲਿਓ। ਅੱਜ ਟੈਸਟ ਕਿਹੋ ਜਿਹੇ ਕਰੇ ਆ? ਨੰਬਰ ਕਿੰਨੇ ਆਏ ਟੈਸਟ ਮਾ?
ਇੱਕ ਨਾ, ਚਾਰ ਮਾ ਤੇ ਚਾਰ ਆਏ ਆ।
ਹੈਂ, ਬਟੇ ਬਟੇ।
ਉਹ ਵੀ ਨਾ।
ਹਾਂ।
ਉਹ ਇੰਗਲਿਸ਼।
ਚਾਰਾਂ ਮਾ ਤੇ ਚਾਰ?
ਨਹੀਂ, ਨਹੀਂ।
ਹਾਂ, ਆ ਸ਼ੂਜ਼ ਨਹੀਂ ਚੱਕਣੇ ਤੇ ਨਾ ਜੁੱਤੀਆਂ ਉਰੀ ਰੱਖ ਦੀਆਂ। ਇਹ ਸ਼ੂਜ਼ ਨਿਕਾਲ ਕੇ ਬਾਹਰ ਰੱਖੋ ਇਹਨਾਂ ਨੂੰ। ਆਜਾ। ਓਹ, ਭੱਜ ਗਿਆ। ਮੈਂ ਕਿਹਾ ਲਿਓ ਨੂੰ ਸੀਸਾ। ਚਲ ਆ ਜਾਓ। ਮੈਂ ਕਿਹਾ ਲਿਓ ਨੂੰ, ਮੈਂ ਲਿਓ ਜ਼ੋਰ ਦੌੜ ਕੇ ਆ ਜਾ, ਪਾਪਾ ਆ ਗਏ, ਪਾਪਾ ਆ। ਪਹਿਲੇ ਇੱਕਦਮ ਦੌੜ ਕੇ ਆਇਆ, ਜਦ ਦੇਖੀ ਤਾਰੀ ਗੱਡੀ ਪਿੱਛੇ ਨੂੰ ਬੈਕ ਮੁੜ ਕੇ ਉਹ ਬੈਠ ਗਿਆ ਜਾ ਕੇ। ਪਹਿਲਾਂ ਹੀ ਪਿੱਛੇ ਬੈਠ ਗਿਆ ਜਾ ਕੇ, ਭੱਜ ਗਿਆ ਨਿਕਲ ਸਾਰੇ।
ਉਹਨੂੰ ਆਇਆ ਨਾ ਬੰਦਾ ਆ ਗਿਆ ਝਿੜਕਣੇ ਵਾਲਾ। ਚੱਕਾਂ ਕੁਛ। तो लो जी, फाइनली भवजोत के पापा लेके आए हैं फ्रूट, जो कि ਧੋ ਕੇ ਲਾਈ ਹੈ ਫਰਿੱਜ ਕੇ ਵਿੱਚ। ਇਹ ਕੇਲੇ ਦੇਖੀ ਕਹੇ ਜਿਹੇ ਛਿੱਲੇ ਗਏ, ਗਰਮੀ ਹੈ ਨਾ ਬਹੁਤ ਜ਼ਿਆਦਾ, ਕਹੇ ਜਿਹੇ ਹੋ ਗਏ, ਖਰਾਬ ਜਿਹੇ ਹੋ ਗਏ। ਔਰ ਦੇਖੋ ਕਿਵੇਂ ਟੁੱਟ ਕੇ ਗਿਰ ਗਏ ਸਾਰੇ। ਹੁਣ ਇਹਨਾਂ ਨੂੰ ਲਾਈਏ ਫਰਿੱਜ ਕੇ ਵਿੱਚ, ਆਲਮੋਸਟ ਟੁੱਟੇ ਗਏ ਸਾਰੇ। ਇਦਾਂ ਹੀ ਲਾ ਦਿੰਦੇ ਆ। ਲੋ ਜੀ, ਫਰਿੱਜ 'ਚ ਲਾ ਦਿੰਦੇ ਆ। ਇਹ ਕੱਲੇ ਕੱਲੇ ਹੋ ਗਏ, ਟੁੱਟ ਗਏ। ਪਤਾ ਨਹੀਂ ਤਾਂ ਗਰਮੀ ਹੈ ਤਾਂ ਕਰਕੇ ਟੁੱਟ ਗਏ। ਆ ਦੇਖੋ, ਕੱਲੇ ਕੱਲੇ ਹੋ ਗਏ ਆਪਣੇ ਆਪ। ਆ ਵੀ ਧੋ ਦਿੰਦੇ ਆ ਅਮਰੂਦ। तो लो ਜੀ, ਕੰਮ ਧੰਦੇ ਹੋ ਗਏ ਆਪਣੇ ਸਾਰੇ ਫਿਨਿਸ਼ ਔਰ ਬੱਚਿਆਂ ਨੇ ਵੀ ਰੋਟੀ ਖਾ ਲਈ, ਮੈਂ ਵੀ ਖਾ ਲਈ। ਔਰ ਫਿਲਹਾਲ ਮੈਂ ਦੇਖ ਰਹੀ ਥੀ ਨਿਊਜ਼। ਨਿਊਜ਼ ਕੇ ਵਿੱਚ ਤੇ ਮੈਨੂੰ ਬਹੁਤ ਜ਼ਿਆਦਾ ਮਤਲਬ ਫੀਲ ਹੋਇਆ, ਕਿਉਂਕਿ ਬਰਸਾਤਾਂ ਹੋ ਰਹੀਆਂ ਔਰ ਬਰਸਾਤੀ ਇਲਾਕੇ ਜਿਹੜੇ ਜ਼ਿਆਦਾ ਚਪੇਟ ਕੇ ਵਿੱਚ ਆ ਗਏ ਬਰਸਾਤਾਂ ਕੇ, ਯਾਨੀ ਕਿ ਹਿਮਾਚਲ। ਹਿਮਾਚਲ ਕੇ ਵਿੱਚ ਇੰਨੀ ਤਬਾਹੀ ਮਚ ਰਹੀ ਹੈ ਨਾ, ਬਹੁਤ ਜ਼ਿਆਦਾ। ਲੈ ਲਓ ਤੁਸੀਂ ਉੱਤਰਾਖੰਡ, ਉੱਤਰਾਖੰਡ ਕੇ ਵਿੱਚ ਪਹਾੜੀ ਏਰੀਏ ਕੇ ਵਿੱਚ ਹੈ ਨਾ, ਤੇ ਬਹੁਤ ਜ਼ਿਆਦਾ ਤਬਾਹ ਹੋਏ ਆ ਘਰ, ਲੋਕਾਂ ਦੇ ਘਰ ਬਹਿ ਗਏ ਆ ਪਾਣੀ ਦੇ ਨਾਲ। ਇੰਨਾ ਬੱਦਲ ਫਟਿਆ ਉੱਥੇ, ਬੱਦਲ ਫਟ ਗਿਆ। ਬੱਦਲ ਫਟਣ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਲੋਕਾਂ ਦਾ ਔਰ ਘਰ ਦੇ ਘਰ ਤਬਾਹ ਹੋ ਗਏ ਲੋਕਾਂ ਦੇ। ਕਈਆਂ ਕੀ ਡੈਥ ਹੋ ਗਈ, ਕਈਆਂ ਕੀ ਲਾਸ਼ਾਂ ਪਤਾ ਹੀ ਨਹੀਂ ਕਿੱਥੇ ਗਈਆਂ ਰੁੜ ਕੇ, ਹੈ ਨਾ, ਪਾਣੀ ਦੇ ਵਿੱਚ। ਇੰਨੀ ਮਹਿੰਗੀਆਂ ਮਹਿੰਗੀਆਂ ਕਾਰਾਂ, ਗੱਡੀਆਂ ਸਭ ਪਾਣੀ ਦੇ ਵਿੱਚ ਬਹਿ ਗਈਆਂ ਲੋਕਾਂ ਦੀਆਂ। ਔਰ ਮੈਂ ਉਹੀ ਦੇਖ ਰਹੀ ਥੀ ਨਿਊਜ਼, ਬਹੁਤ ਜ਼ਿਆਦਾ ਮਾੜਾ ਹੋਇਆ। ਔਰ ਫਿਲਹਾਲ ਤੁਸੀਂ ਵੀ ਦੇਖੋ ਹਨਾ, ਇੱਕ ਛੋਟੀ ਜਿਹੀ ਕਲਿੱਪ ਦਿਖਾਨੀ ਆ ਮੈਂ ਤੁਹਾਨੂੰ। ਬਹੁਤ ਜ਼ਿਆਦਾ ਨੁਕਸਾਨ ਹੋਇਆ ਪਹਾੜੀ ਏਰੀਆ ਦੇ ਵਿੱਚ, ਹਨਾ। ਜਿਹੜੇ ਪਹਾੜਾਂ ਤੇ ਲੋਕ ਰਹਿੰਦੇ ਆ, ਉਹਨਾਂ ਦੀ ਜ਼ਿੰਦਗੀ ਦੇਖੋ ਤੁਸੀਂ, ਦੇਖਣ ਨੂੰ ਸੋਹਣੇ ਲੱਗਦੇ ਆ ਪਹਾੜ, ਪਹਾੜਾਂ ਦੇ ਵਿੱਚ ਹਿਮਾਚਲ ਵਧੀਆ ਲੱਗਦਾ ਹਨਾ ਸਾਰਿਆਂ ਨੂੰ, ਪਰ ਜਦੋਂ ਇਹੋ ਜਿਹੇ ਟਾਈਮ ਆਉਂਦਾ ਨਾ, ਜਿਵੇਂ ਕਿ ਮੀਂਹ, ਬਰਸਾਤਾਂ, ਇਹਨਾਂ ਦੇ ਵਿੱਚ ਪਹਾੜੀ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਚਲੋ ਦੇਖਦੇ ਹਾਂ ਆਪਾਂ।
ई बेटा लो। बेटा।
पुल गया, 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 पुल गया, गया, गया भाई लोग, पुल चला गया। ये कहाँ जा रहा है पुल? आ गया, पुल गया हमारा, पुल, पुल, पुल चला।
पानी घुस गया होगा।
ਤੇ ਲੋ ਜੀ ਫਰੈਂਡਸ, ਕਰਦੇ ਹਾਂ ਆਪਾਂ ਵਲੌਗ the and. ਔਰ ਤੁਸੀਂ ਦੇਖ ਹੀ ਲਿਆ ਹੋਣਾ ਹਨਾ ਕਿੰਨਾ ਨੁਕਸਾਨ ਹੋਇਆ ਆ। ਤੇ ਵਾਕਈ ਮੇਰੇ ਅੱਖਾਂ ਦੇ ਵਿੱਚ ਨਾ ਹੰਝੂ ਆਉਣ ਲੱਗ ਗਏ ਜਦੋਂ ਛੋਟੇ ਛੋਟੇ ਬੱਚੇ ਦੇਖਦੀ ਹਾਂ, ਮਾਵਾਂ ਦੇਖਦੀ ਹਾਂ ਮੈਂ, ਬੱਚਾ ਤੇ ਜੈਂਟਸ ਵੀ ਹੈਗੇ ਆ ਜਿਨ੍ਹਾਂ ਦੀ ਡੈਥ ਹੋਈ ਹੈ। ਕਈ ਮੱਝਾਂ, ਗਾਵਾਂ ਸਾਰੀ ਪਾਣੀ ਦੇ ਵਿੱਚ ਰੁੜ ਗਈਆਂ, ਤਬਾਹ ਹੋ ਗਈਆਂ ਔਰ ਬਹੁਤ ਜ਼ਿਆਦਾ ਨੁਕਸਾਨ ਹੋਇਆ। ਫਲੱਡ ਆਇਆ, ਬੱਦਲ ਫਟਿਆ ਜੀ, ਕਹਿੰਦੇ ਬੱਦਲ ਫਟਿਆ ਆ ਹਿਮਾਚਲ ਦੇ ਵਿੱਚ, ਧਮਾਲੀ, ਪਤਾ ਨਹੀਂ ਧਮਾਲੀ ਕਿਉਂ, ਕੌਣ ਸਾ ਗਾਓਂ ਹੈ ਉੱਥੇ ਹਿਮਾਚਲ ਕੇ ਵਿੱਚ। ਔਰ ਜਿੱਥੇ ਮਤਲਬ ਮਾਰਕੀਟ ਤੀ ਪੂਰੀ, ਜਿੱਥੇ ਬੱਦਲ ਫਟ ਗਿਆ, ਫਲੱਡ ਆ ਗਿਆ ਬਹੁਤ ਜ਼ਿਆਦਾ ਔਰ ਪਾਣੀਓ ਪਾਣੀ ਚਾਰੇ ਪਾਸੇ, ਲੋਕਾਂ ਕੇ ਘਰ ਇੰਨੇ ਵਧੀਆ ਵਧੀਆ, ਖਾਣਾ ਪਾਣੀ ਸਾਰਾ ਪਾਣੀ ਕੇ ਵਿੱਚ ਰੁੜ ਗਿਆ। ਔਰ ਇੱਕ ਨੇ ਵਿਚਾਰੇ ਨੇ 30 ਲੱਖ ਰੁਪਇਆ ਸੰਭਾਲ ਕੇ ਰੱਖਿਆ ਹੋਇਆ ਤਾ ਵੀ ਮੈਂ ਆਪਣਾ ਮਕਾਨ ਲਵਾਂਗਾ ਨਵਾਂ, ਔਰ ਉਹਦਾ ਵੀ ਵਿਚਾਰੇ ਦਾ 30 ਕਾ 30 ਲੱਖ ਰੁਪਇਆ ਪਾਣੀ ਕੇ ਵਿੱਚ ਰੁੜ ਗਿਆ ਹਨਾ। ਤੇ ਤਾਂ ਹੀ ਕਹਿੰਦੇ ਆ ਜੀ, ਸਦਾ ਰੱਬ ਕਾ ਨਾਮ ਲਓ, ਵਾਹਿਗੁਰੂ ਵਾਹਿਗੁਰੂ ਧਿਆਂਦੇ ਰਿਹਾ ਕਰੋ। ਕੋਈ ਪਤਾ ਨਹੀਂ ਕਦ ਆਪਣਾ ਟਾਈਮ ਆਖਰੀ ਹੁੰਦਾ ਹੈ ਹਨਾ। ਦੇਖੋ, ਉਹਨਾਂ ਨੂੰ ਪਤਾ ਤਾਂ ਵਿਚਾਰਿਆਂ ਨੂੰ ਵੀ ਕਿੰਨੇ ਸਾਲਾਂ ਤੋਂ ਉਹ ਪਹਾੜੀ ਏਰੀਏ ਕੇ ਵਿੱਚ ਰਹਿ ਰਹੇ ਹੈ, ਕਿੰਨੇ ਸਾਲਾਂ ਤੋਂ ਉਹ ਪੱਕਾ ਰਹਿ ਰਹੇ ਹੈ, ਪਰ ਜਦੋਂ ਹੋਣੀ ਆਉਂਦੀ ਹੈ ਨਾ, ਫੇਰ ਨਹੀਂ ਪਤਾ ਲੱਗਦਾ ਹੈਗਾ। ਤੇ ਆਪਣੇ ਘਰ ਦੇ ਵਿੱਚ ਰਹੋ ਜੀ, ਸੇਫ ਰਹੋ। ਕੋਈ ਵੀ ਪਹਾੜੀ ਏਰੀਆ ਦੇ ਉੱਪਰ ਘੁੰਮਣ ਨਾ ਜਾਓ। ਜਿਵੇਂ ਪਲਾਨ ਬਣਾ ਲੈਂਦੇ ਆ, ਛੁੱਟੀਆਂ ਹੋ ਗਈਆਂ, ਚਲੋ ਪਹਾੜਾਂ ਕੰਨੀ ਘੁੰਮਣ ਚਲੇ ਜਾਓ, ਆਪਾਂ ਕਿਤੇ ਹੋਰ ਚਲੇ ਜਾਂਦੇ ਹਾਂ ਘੁੰਮਣ, ਪਰ ਪਲੀਜ਼ ਕਿਤੇ ਨਾ ਜਾਓ। ਬਰਸਾਤਾਂ ਹੋ ਰਹੀਆਂ ਹੈ, ਬਾਰਿਸ਼ ਹੋ ਰਹੀ ਹੈ, ਮੀਂਹ ਪੈ ਰਹੇ ਹੈ, ਕਿਤੇ ਨਾ ਜਾਓ ਤੁਸੀਂ ਤੇ ਆਪਣੇ ਘਰ ਦੇ ਵਿੱਚ ਸੇਫ ਰਹੋ ਹਨਾ।
ਬਸ ਮੈਂ ਇਹੀ ਕਹਿ ਰਹੀ ਹਾਂ ਵੀ ਆਪਣੇ ਘਰ ਦੇ ਵਿੱਚ ਸੇਫ ਰਹੋ। ਬਾਏ ਜੀ, ਟੇਕ ਕੇਅਰ। ਵਲੌਗ ਨੂੰ ਪੂਰਾ ਦੇਖਿਓ ਐਂਡ ਤੱਕ ਔਰ ਪੂਰਾ ਦੇਖਿਆ ਕਰੋ ਮੇਰੇ ਵਲੌਗ ਨੂੰ। ਜਿਹੜਾ ਵੀ ਮੈਂ ਵਲੌਗ ਅਪਲੋਡ ਕਰਦੀ ਹਾਂ, ਸਾਰਾ ਦੇਖਿਆ ਕਰੋ ਤੁਸੀਂ। ਤੇ ਬਾਏ ਬਾਏ ਜੀ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ। ਔਰ ਦੁਆਵਾਂ ਕਰੋ ਜੀ, ਆਤਮਾ ਨੂੰ ਸ਼ਾਂਤੀ ਮਿਲੇ, ਹਨਾ, ਮਤਲਬ ਆਤਮਾ ਨੂੰ ਮੁਕਤੀ ਮਿਲੇ ਜਿਨ੍ਹਾਂ ਕੀ ਡੈਥ ਹੋਈ ਹੈ ਹਿਮਾਚਲ ਦੇ ਵਿੱਚ ਔਰ ਬਹੁਤ ਜ਼ਿਆਦਾ ਘਰ ਤਬਾਹ ਹੋਏ ਆ, ਹਨਾ, ਤਬਾਹ ਹੋਏ ਆ ਬਹੁਤ ਜ਼ਿਆਦਾ ਘਰ। ਚਲੋ ਜੀ, ਬਾਏ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।